ਹਾਂਜੀ ਹਾਂਜੀ ਹਾਂਜੀ, ਉਹ ਆਪਣਾ ਕੰਮ ਕਰ ਲੈਂਦੇ, ਕੋਈ ਮਜਬੂਰੀ ਜੀ ਹੁੰਦਾ ਕਿਸੇ ਵੇਲੇ।
ਹਾਂਜੀ ਸਰ, ਅੱਜ ਕੀ ਮੈਟਰ ਹੈ ਜੀ? ਅੱਜ ਬੜੀ ਭਾਰੀ ਪਰਿਵਾਰ ਵਿੱਚ ਫੋਰਸ ਆਈ ਹੈ, ਦੱਸੋ ਜੀ।
ਇੱਕ ਸਾਡੇ ਕੋਲ ਇੱਕ ਗੁਪਤ ਸੂਚਨਾ ਸੀਗੀ ਕਿ ਪੱਤਲ ਅ, ਕਲਾਂ ਦੇ ਵਿੱਚ ਇੱਕ ਧੰਨ ਧੰਨ ਬਾਬਾ ਫਤਿਹ ਸਿੰਘ ਜੀ ਗੁਰਮਤਿ ਵਿਦਿਆਲੇ ਦੀ ਆੜ ਦੇ ਵਿੱਚ ਇੱਕ ਇੱਕ ਡੀਐਡਿਕਸ਼ਨ ਸੈਂਟਰ ਚੱਲਦਾ, ਜਿਹਦੇ ਵਿੱਚ ਜਿਹੜੇ ਸਾਡੇ ਐਡਿਕਟਡ ਬੱਚੇ ਹੈਗੇ ਆ, ਉਹਨਾਂ ਨੂੰ ਇਹ ਆਪਣੇ ਲੈਵਲ ਦੇ ਉੱਤੇ ਹੀ ਮਤਲਬ ਅ, ਕਰ ਰਹੇ ਨੇ ਉਹਨਾਂ ਦਾ ਟ੍ਰੀਟਮੈਂਟ। ਤੇ ਜਿਹਦੇ ਵਿੱਚ ਅੱਜ ਅਸੀਂ ਅ, ਜਿਹੜੇ ਸਰਬਜੀਤ ਸਿੰਘ ਐਸਐਮਓ ਸਾਹਿਬ ਕਰਤਾਰਪੁਰ ਤੇ ਡਾਕਟਰ ਅਭੈਰਾਜ ਸਿੰਘ ਅ, ਜਿਹੜੇ ਦਿਮਾਗੀ ਬਿਮਾਰੀਆਂ ਦੇ ਮਾਹਰ ਨੇ ਉਹ, ਤੇ ਅੰਮ੍ਰਿਤ ਬਾਂਸਲ ਜੀ ਡਰੱਗ ਇੰਸਪੈਕਟਰ, ਤੇ ਉਸ ਤੋਂ ਬਾਅਦ ਰਾਮਚੰਦ ਜੀ ਤਹਿਸੀਲਦਾਰ ਸਾਹਿਬ ਜਿਹੜੇ, ਤੇ ਹੋਰ ਸਾਡੀ ਜਿਹੜੀ ਪੁਲਿਸ ਦਾ ਭਾਰੀ ਫੋਰਸ ਦੇ ਨਾਲ ਅਸੀਂ ਅੱਜ ਇੱਥੇ ਆਣ ਕੇ ਚੈਕਿੰਗ ਕੀਤੀ ਹੈ। ਤੇ ਚੈਕਿੰਗ ਦੇ ਦੌਰਾਨ ਜਿਹੜਾ ਹੈ ਅੰਮ੍ਰਿਤਪਾਲ ਇਸ ਡੇਰੇ ਨੂੰ ਚਲਾ ਰਿਹਾ, ਪਰ ਕੋਈ ਵੀ ਮਰੀਜ਼ ਜਿਹੜਾ ਉੱਥੇ ਪ੍ਰੈਜ਼ੈਂਟ ਨਹੀਂ ਮਿਲਿਆ। ਇਸੇ ਦੀ ਲੜੀ ਦੇ ਵਿੱਚ ਹੀ ਇੱਕ ਅ, ਹੋਰ ਇੱਕ ਕਿਲਾ ਦੇ ਵਿੱਚ ਮ, ਇ- ਇ- ਇੱਕ ਸੈਂਟਰ ਦੀ ਸਾਨੂੰ ਖਦਸ਼ਾ ਸੀਗਾ, ਉਹਨੂੰ ਵੀ ਅੱਜ ਅਸੀਂ ਚੈੱਕ ਕੀਤਾ, ਪਰ ਉਹਦੇ ਵਿੱਚ ਵੀ ਕੋਈ ਅ, ਅਜਿਹਾ ਮਰੀਜ਼ ਨਹੀਂ ਪਾਇਆ ਗਿਆ। ਤੇ ਇਹ ਸਾਡੇ ਕੋਲ ਇੱਕ ਗੁਪਤ ਸੂਚਨਾ ਦੇ ਆਧਾਰ ਦੇ ਉੱਤੇ ਅਸੀਂ ਅੱਜ ਸਾਰਾ ਇਹ ਅ, ਭਾਰੀ ਫੋਰਸ ਲੈ ਕੇ ਔਰ ਸਾਰੀ ਸਿਵਲ ਟੀਮ ਜਿਹੜੀ ਡਿਊਟੀ ਮੈਜਿਸਟਰੇਟ ਦੇ ਤੌਰ ਦੇ ਉੱਤੇ ਔਰ ਅ, ਡਾਕਟਰਾਂ ਦੀ ਫੁੱਲ ਟੀਮ ਲੈ ਕੇ ਅਸੀਂ ਅੱਜ ਰੇਡ ਕੀਤਾ ਸੀਗਾ, ਜਿਹਦੇ ਵਿੱਚ ਸਾਨੂੰ ਕੋਈ ਅ, ਜਿਹੜੀ ਹੈ ਮਰੀਜ਼ ਪ੍ਰਾਪਤ ਨਹੀਂ ਹੋਇਆ। ਤੇ ਇਹ- ਇਹ ਸਾਰੀ ਪੰਜਾਬ ਸਰਕਾਰ ਦੀ ਜਿਹੜੀ ਪਾਲਿਸੀ ਹੈਗੀ ਨਸ਼ਿਆਂ ਦੇ ਵਿਰੁੱਧ ਜਿਹੜੀ ਚੱਲਦੀ ਆ ਰਹੀ ਹੈ, ਉਹਦੀ ਲੜੀ ਦੇ ਵਿੱਚ ਹੀ ਇਹ ਸਾਰਾ ਕੁਝ ਕੀਤਾ ਜਾ ਰਿਹਾ ਕਿ ਜੇ ਕੋਈ ਅ, ਨਸ਼ਾ ਕਰਨ ਵਾਲਾ ਵਿਅਕਤੀ ਕੋਈ ਛੱਡਣਾ ਚਾਹੁੰਦਾ ਤੇ ਉਹ ਸਰਕਾਰੀ ਮਾਨਤਾ ਪ੍ਰਾਪਤ ਜਿਹੜਾ ਹੈਗਾ ਸੈਂਟਰ ਹੈਗਾ, ਉਹਦੇ 'ਚ ਹੀ ਆਪਣਾ ਇਲਾਜ ਕਰਾਵੇ। ਜਿਹੜੇ ਪ੍ਰਾਈਵੇਟ ਚੱਲਦੇ ਆ, ਉਹਨਾਂ ਉਹ- ਉਹਨਾਂ ਕੋਲ ਅ, ਕਈ ਵਾਰੀ ਤਾਂ ਪੂਰੀਆਂ ਸਹੂਲਤਾਂ ਹੀ ਨਹੀਂ ਹੁੰਦੀਆਂ, ਫਿਰ ਇਹ ਵੀ ਨਹੀਂ ਇਹ ਵੀ ਨਹੀਂ ਪਤਾ ਹੁੰਦਾ ਕਿ ਉਹ ਇਲਾਜ ਕਿਸ ਕੈਟਾਗਰੀ ਦਾ ਕਰ ਰਹੇ ਨੇ। ਤੇ ਇਹ- ਇਹਦੇ ਇਹਦੇ ਮੱਦੇਨਜ਼ਰ ਅੱਜ ਅਸੀਂ ਇੱਥੇ ਰੇਡ ਕੀਤਾ ਆ। ਤੇ ਬਾਕੀ ਅ, ਇਸੇ ਤਰ੍ਹਾਂ ਹੀ ਜਿਹੜੇ ਕੋਈ ਵੀ ਸਾਡੇ ਧਿਆਨ ਦੇ ਵਿੱਚ ਕਿਸੇ ਕਿਸੇ ਕਿਸਮ ਦੀ ਵੀ ਕੋਈ ਇਨਫੋਰਮੇਸ਼ਨ ਆਉਂਦੀ ਆ, ਅਸੀਂ ਬਿਨਾਂ ਦੇਰੀ ਤੋਂ ਅ, ਉਹਨੂੰ ਰੇਡ ਕਰਕੇ ਤੇ ਅਸੀਂ ਉਹਨੂੰ ਬੰਦ ਕਰਾਉਂਦੇ ਆ, ਤਾਂ ਕਿ ਕੋਈ ਅ, ਜਿਹੜਾ ਇਲਾਜ ਕਰਾਉਣ ਵਾਲਾ ਬੱਚਾ ਜਿਹੜਾ ਹੈਗਾ ਆ, ਉਹ ਕੋਈ ਅ, ਜਿਹੜੇ ਅਨਟ੍ਰੇਨਡ ਬੰਦਿਆਂ ਦੇ ਕੋਲ ਆਪਣਾ ਟ੍ਰੀਟਮੈਂਟ ਨਾ ਕਰਾ ਸਕੇ।
ਬੰਦ ਕਰ ਲੈ, ਇਹ ਬੰਦ ਕਰ ਲੈ, ਦੂਜੀ ਬਣਾ ਲਾ ਮੈਂ।